ਇਹ ਤਸਵੀਰਾਂ ਬਰਨਾਲਾ ਦੀਆਂ ਨੇ, ਇੱਥੇ ਕਿਸਾਨ ਅਤੇ ਵਪਾਰੀ ਭਿੜ ਗਏ। ਨਤੀਜਾ ਜੰਮ ਕੇ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਡਾਂਗਾ ਵਰਾਈਆਂ। ਦਰਅਸਲ ਪਿਛਲੇ ਕੁਝ ਸਮੇਂ ਤੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਇਮੀਗ੍ਰੇਸ਼ਨ ਕਾਰੋਬਾਰੀ ਖਿਲਾਫ ਸੰਘਰਸ਼ ਵਿੱਢਿਆ ਹੋਇਆ ਸੀ। ਕਿਸਾਨ ਯੂਨੀਅਨ ਇਮੀਗ੍ਰੇਸ਼ਨ ਕਾਰੋਬਾਰੀ ਤੇ ਨੌਜਵਾਨ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰਨ ਦਾ ਇਲਜ਼ਾਮ ਲਗਾ ਰਹੀ ਹੈ। ਇਸ ਸੰਬੰਧੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ ਵਪਾਰੀ ਦੀ ਦੁਕਾਨ ਅੱਗੇ Dharna ਮਾਰ ਦਿੱਤਾ, ਜਿਸ ਦੇ ਵਿਰੋਧ ਵਿੱਚ ਵਪਾਰੀਆਂ ਨੇ ਵੀ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਕਿਸਾਨਾਂ ਵਾਂਗ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਦੁਪਹਿਰ ਬਾਅਦ ਮਾਹੌਲ ਹੋਰ ਤਣਾਅਪੂਰਨ ਹੋ ਗਿਆ ਅਤੇ ਵਪਾਰੀਆਂ ਤੇ ਕਿਸਾਨਾਂ ਵਿਚਾਲੇ ਝੜਪ ਹੋ ਗਈ।
ਜਿਹੜਾ ਇਹ Dharna ਸੀਗਾ ਜੀ, Dharna ਲਾਇਆ ਸੀਗਾ ਇਹ ਤਕਰੀਬਨ ਅੱਜ ਤੋਂ 5 ਮਹੀਨੇ ਪਹਿਲਾਂ। ਸਫੀ ਮਿੱਤਲ ਸੀਗਾ, ਪਿੰਡ ਸਹਿਣੇ ਦਾ, ਮਹਾਜਨਾਂ ਦਾ ਬੱਚਾ ਸੀ। ਇਹ ਜਿਹੜਾ ਇੰਗਲਿਸ਼ ਅਕੈਡਮੀ ਬਾਸਲ ਟਾਇਰਾਂ ਵਾਲੇ, ਇਹਨਾਂ ਦੇ ਬੇਟੇ ਨੇ ਉਹਨੂੰ ਇੰਗਲੈਂਡ ਦੇ ਵਿੱਚ ਤੋਰਿਆ ਸੀ ਵਿਦ ਜੌਬ, 5 ਸਾਲ ਦਾ ਵਰਕ ਪਰਮਿਟ, 22.5 ਲੱਖ ਰੁਪਈਆ ਲੈ ਕੇ ਗੱਲਬਾਤ ਹੋਈ ਸੀ। ਲੈਟਰ ਪੈਡ ਤੇ ਇਹਨਾਂ ਨੇ ਲਿਖ ਕੇ ਦਿੱਤਾ ਵੀ ਤੁਹਾਨੂੰ ਵਿਦ ਜੌਬ ਤੇ ਪੱਕੀ ਨੌਕਰੀ ਮਿਲੂਗੀ, 5 ਸਾਲ ਦਾ ਵਰਕ ਪਰਮਿਟ ਮਿਲੂਗਾ। ਤੇ ਇਸ ਦੇ ਸਬੰਧ ਦੇ ਵਿੱਚ ਦੋ ਫੈਸਲੇ ਹੋਏ ਸੀ। ਪਹਿਲਾਂ 22.5 ਲੱਖ ਰੁਪਈਏ ਦਾ ਫੈਸਲਾ ਹੋਇਆ ਸੀਗਾ ਵੀ ਅਸੀਂ 3 ਮਹੀਨਿਆਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਉੱਥੇ ਲੀਗਲ ਕਰਾ ਕੇ ਦੇਵਾਂਗੇ, ਉਹੀ ਜੌਬ ਦਵਾਵਾਂਗੇ, ਵਰਕ ਪਰਮਿਟ ਦਵਾਵਾਂਗੇ, ਤੇ ਨਹੀਂ ਫਿਰ ਅਸੀਂ ਤੁਹਾਨੂੰ 22.5 ਲੱਖ ਰੁਪਈਆ ਮੋੜਾਂਗੇ। ਜਦੋਂ 22.5 ਲੱਖ ਰੁਪਈਆ ਵੀ ਨਹੀਂ ਮੋੜਿਆ ਇਹਨਾਂ ਨੇ ਤੇ ਕੋਈ ਉਹਨੂੰ ਜੌਬ ਵੀ ਨਹੀਂ ਦਵਾਈ ਤੇ ਉਹਨੂੰ ਲੀਗਲ ਵੀ ਨਹੀਂ ਕਰਾਇਆ। ਤੇ ਉਸ ਦੇ ਸਬੰਧ ਦੇ ਵਿੱਚ ਜਿਹੜੇ ਲਿਖਤ ਪਹਿਲਾਂ ਹੋਈ ਸੀਗੀ, ਵਿੱਚ ਵਪਾਰ ਮੰਡਲ, ਜਿਹੜੇ ਇਹ ਇਮੀਗ੍ਰੇਸ਼ਨ ਵਾਲੇ ਵੀਰ ਆ, ਇਹਨਾਂ ਦੇ ਪ੍ਰਧਾਨ, ਸਾਰਿਆਂ ਨੇ ਵਿੱਚ ਬੈਠ ਕੇ ਇਹ ਸਮਝੌਤਾ ਹੋਇਆ ਸੀ 22.5 ਲੱਖ ਰੁਪਈਆ ਤੁਹਾਨੂੰ 26 ਆਪਣੀ ਮਾਰਚ ਨੂੰ ਮੋੜਾਂਗੇ। ਜਦੋਂ ਉਹ ਨਾ ਮੋੜਿਆ, ਉਸ ਤੋਂ ਬਾਅਦ ਅਸੀਂ ਇਹਨਾਂ ਦੇ ਟਾਇਰਾਂ ਵਾਲੇ ਬਾਰ ਦੇ ਵਿੱਚ ਤੇ ਇਮੀਗ੍ਰੇਸ਼ਨ ਤੇ Dharna ਦਿੱਤਾ। ਉਦੋਂ ਬਾਅਦ ਪ੍ਰਸ਼ਾਸਨ ਵਿੱਚ ਪਏ ਕੇ, ਵਪਾਰ ਮੰਡਲ ਵਿੱਚ ਪਏ ਕੇ, ਸੂਝਵਾਨ ਭਰਾਵਾਂ ਨੇ ਇੱਕ ਫੈਸਲਾ ਕਰਾਤਾ ਵੀ ਤੁਹਾਨੂੰ 17.5 ਲੱਖ ਰੁਪਈਆ ਅਸੀਂ ਦੇਵਾਂਗੇ। 8,75,000 ਰੁਪਈਏ ਦਾ ਚੈੱਕ ਦੇਤਾ ਵੀ ਦੂਜੇ ਜਿਹੜੇ ਤਾਂ ਅਕਾਊਂਟ ਰਾਹੀਂ ਗਏ ਵੇ ਉਹ ਅਕਾਊਂਟ ਰਾਹੀਂ ਪੈਸੇ ਦੇਵਾਂਗੇ ਤੇ ਦੂਜੇ ਤੁਹਾਨੂੰ ਨਗਦ ਮੋੜ ਦਿਆਂਗੇ। ਜਦੋਂ ਉਹ ਬਾਰ-ਬਾਰ ਸਾਡੀਆਂ ਮੀਟਿੰਗਾਂ ਹੋਣ ਤੇ ਨਾ ਮੁੜਿਆ ਤਾਂ ਅਸੀਂ ਇੱਕ ਐਪਲੀਕੇਸ਼ਨ ਐਸਐਸਪੀ ਬਰਨਾਲਾ ਨੂੰ ਦਿੱਤੀ। ਉਹਨਾਂ ਨੇ ਉਹ ਮਾਰਕ ਕਰਕੇ ਐਸਪੀ ਡੀਨ ਦੇ ਗਈ। ਉੱਥੇ ਬੈਠ ਕੇ ਵੀ ਸਾਡੀ ਅੱਜ ਤੋਂ 5 ਦਿਨ ਪਹਿਲਾਂ ਮੀਟਿੰਗ ਹੋਈ ਇਹਨਾਂ ਦੇ ਨਾਲ, ਪਰ ਉਹ ਕਹਿੰਦੇ ਜੀ ਇਦੋਂ ਤੁਸੀਂ ਪੈਸੇ ਘਟਾਓ। ਜਦੋਂ ਇਹ ਨਾ ਕੋਈ ਸਿਰੇ ਗੱਲਬਾਤ ਚੜੀ ਤਾਂ ਅਸੀਂ ਇਹ ਇਹਨਾਂ ਦਾ ਜਿਹੜਾ ਬਾਸਲ ਟਾਇਰ ਆ, ਇਹਨਾਂ ਦੇ ਬਾਹਰ 'ਚ ਅਸੀਂ Dharna ਦਿੱਤਾ। Dharna ਦੇ ਕੇ ਅਸੀਂ ਜਿਹੜੀ ਮੀਟਿੰਗ ਹੋ ਰਹੀ ਸੀ, ਇੱਕ ਸਮਝੌਤਾ ਕਰਾਇਆ ਜਾ ਰਿਹਾ ਸੀ। ਡਿਪਟੀ ਸਾਹਿਬ ਵਿੱਚ ਸੀਗੇ, ਡਿਪਟੀ ਡੀ ਵਿੱਚ ਸੀਗੇ, ਬਲਜੀਤ ਸੀਆਈ ਦੇ ਜੋ ਇੰਚਾਰਜ ਸਨ ਉਹ ਵੀ ਵਿੱਚ ਸੀ। ਤੇ ਉੱਥੇ ਗੱਲ ਇਹ ਬਣੀ ਕਿ ਜਿਹੜੇ ਸਾਡੇ ਸਾਥੀ ਸੀ, ਧੁੱਪ ਸੀ, ਉਹ ਟੈਂਟ ਲਾਉਣ ਲੱਗੇ, ਅਸੀਂ ਮੀਟਿੰਗ ਦੇ ਵਿੱਚ ਸੀ।
ਉੱਥੇ ਤੂੰ ਤੂੰ ਮੈਂ ਮੈਂ ਇਹਨਾਂ ਦੀ ਆਪਸ ਵਿੱਚ ਥੋੜੀ ਬਹੁਤੀ ਹੋਈ ਆ, ਕਿਉਂਕਿ ਜਿੰਨੇ ਵੀ ਵਪਾਰੀ ਵਪਾਰ ਮੰਡਲ ਆ ਜਾਂ ਬਾਜ਼ਾਰ ਦੇ ਸਾਡੇ ਮਹਾਜਨ ਲੋਕ ਆ, ਉਹ ਸਾਡੇ ਭਰਾ ਆ ਗਏ, ਕਿਉਂਕਿ ਸਾਡਾ ਇੱਕ ਨੌ ਮਾਸ ਵਾਲਾ ਰਿਸ਼ਤਾ ਇਹਨਾਂ ਨਾਲ, ਕੋਈ ਜਾਤੀ ਸਾਡੀ ਕੋਈ ਦੁਸ਼ਮਣੀ ਨਹੀਂ, ਜਾਤੀ ਸਾਡਾ ਕੋਈ ਵਿਰੋਧ ਨਹੀਂ। ਵਿਰੋਧ ਆ ਸਾਡਾ ਸਿਰਫ ਉਹ ਗਰੀਬ ਪਰਿਵਾਰ ਆ, ਉਸ ਦੀ ਮਾਂ ਨੂੰ ਕੈਂਸਰ ਦਾ ਪੀੜਤ ਆ ਗਏ, ਇਲਾਜ ਚੱਲ ਰਿਹਾ, ਮੰਜੇ ਤੇ ਪਏ ਆ, ਤੇ ਉਹਨਾਂ ਦੇ ਜਿਹੜੇ ਡੈਡੀ ਆ ਉਹਨਾਂ ਨੂੰ ਲਕਵਾ ਹੋਇਆ ਵਾ। ਇਹਨਾਂ ਨਾਲ ਜਿਹੜਾ ਫਰਾਡ ਹੋਇਆ ਉਹਦੇ ਸੰਬੰਧ ਦੇ ਵਿੱਚ ਫੈਸਲਾ ਕਰਾ ਰਹੇ ਸੀ। ਜੇ ਅਸੀਂ ਵਿੱਚ ਹੁੰਦੇ ਤਾਂ ਉਹ ਤੂੰ ਤੂੰ ਮੈਂ ਮੈਂ ਹੋਣ ਨਹੀਂ ਸੀ ਦਿੰਦੇ, ਕਿਉਂਕਿ ਜਿਹੜੇ ਸਾਡੇ ਇਹ ਸਾਥੀ ਆ, ਮਹਾਜਨ ਪਰਿਵਾਰ ਆ, ਸਾਡਾ ਇੱਕ ਨੌ ਮਾਸ ਦਾ ਰਿਸ਼ਤਾ, ਚਾਹੇ ਆੜਤ ਦਾ ਹੋਵੇ, ਚਾਹੇ ਕੋਈ ਸੌਦੇ ਦੀਆਂ ਦੁਕਾਨਾਂ ਹੋਣ, ਟਾਇਰਾਂ ਦੀਆਂ ਦੁਕਾਨਾਂ ਹੋਣ, ਸਾਡਾ ਇਸ ਵਪਾਰ ਮੰਡਲ ਦੇ ਨਾਲ, ਬਾਜ਼ਾਰ ਦੇ ਨਾਲ ਸਾਡਾ ਕੋਈ ਵੀ ਇਹਨਾਂ ਨਾਲ ਕੋਈ ਅਸੀਂ ਕੋਈ ਸਾਡਾ ਕੋਈ ਕਲੇਸ਼ ਨਹੀਂ।
ਜਗਜੀਤ ਜੀ, ਵਪਾਰੀ ਕਹਿ ਰਹੇ ਨੇ ਕਿ ਪੈਸਾ ਦਵਾਉਣਾ ਕਾਨੂੰਨ ਹੈ ਜਾਂ ਕੋਰਟ ਹੈ ਜਾਂ ਪੁਲਿਸ ਵੱਲੋਂ, ਕਿ ਤੁਸੀਂ ਯੂਨੀਅਨ ਦਾ ਕੋਈ ਦਵਾਉਣ ਦਾ ਹੱਕ ਨਹੀਂ, ਫਿਰ ਯੂਨੀਅਨ Dharna ਦੇਣਾ ਜਾਂ ਉਹਨਾਂ ਨੇ ਕਿ ਲਾਠੀ ਵਰਸਾਈ ਹੈਗੀ।
ਦੇਖੋ ਜੀ, ਕੋਈ ਲਾਠੀ ਨਹੀਂ ਚੱਲੀ। ਵਿੱਚ ਜਿਹੜੇ ਕੁਛ ਬੰਦੇ ਹੁੱਲੜਬਾਜ਼ ਹੁੰਦੇ ਆ, ਉਹ ਵਪਾਰ ਮੰਡਲ ਦੇ ਵਿੱਚ ਵੀ ਸੀ, ਕੋਈ ਵਿੱਚ ਸ਼ਰਾਰਤੀ ਅਨਸਰ ਹੁੰਦੇ ਆ, ਉਹ ਸਾਡੇ ਵਿੱਚ ਵੀ ਕੋਈ ਨਾ ਕੋਈ ਹੁੰਦਾ। ਉਹ ਅਸੀਂ ਐ ਕਿਉਂਕਿ ਜਦੋਂ ਭੀੜ ਹੋ ਜਾਂਦੀ ਆ ਕਿਸੇ ਦੇ ਵੱਸ ਨਹੀਂ ਰਹਿੰਦੀ। ਜਦੋਂ ਸਾਨੂੰ ਪਤਾ ਲੱਗਿਆ ਜਿਹੜਾ ਬਿਲਕੁਲ ਪੁਲਿਸ ਪ੍ਰਸ਼ਾਸਨ ਨੇ ਵੀ ਅਸੀਂ ਵਿੱਚ ਹੋ ਕੇ ਮਹਾਜਨ ਭਾਈ ਸਾਨੂੰ ਕਹਿ ਦੇਣ ਵੀ ਇਹਨਾਂ ਨੇ ਕੋਈ ਗੱਲਬਾਤ ਕਰੀ ਆ, ਅਸੀਂ ਮੂਹਰੇ ਹੋ ਕੇ ਉਹਨਾਂ ਨੂੰ ਵੀ ਪਾਸੇ ਕਰਿਆ ਤੇ ਇਹਨਾਂ ਨੂੰ ਵੀ ਪਾਸੇ ਕਰਿਆ। ਕੋਈ ਐਡੀ ਗੱਲ ਨਹੀਂ ਵੀ ਜਿੱਡਾ ਕੋਈ ਇਸ਼ੂ ਬਣਾਇਆ ਜਾ ਰਿਹਾ, ਕੋਈ ਐਡਾ ਇਸ਼ੂ ਨਹੀਂ ਇਹ।
ਇਹ ਵਪਾਰੀ ਕਹਿ ਰਹੇ ਨੇ ਕਿ ਤੁਸੀਂ ਉਹ ਪਰਿਵਾਰ ਦਾ ਪੱਖ ਲੈ ਰਹੇ ਹੋ, ਇਹਨਾਂ ਦਾ ਪੱਖ ਕਿਉਂ ਨਹੀਂ ਲੈ ਰਹੇ? ਕਿਉਂਕਿ ਤੁਸੀਂ ਕਹਿੰਦੇ ਨੌ ਮਾਸ ਦਾ ਰਿਸ਼ਤਾ ਹੈ।
ਅਸੀਂ ਬਿਲਕੁਲ ਇਹਨਾਂ ਦਾ ਪੱਖ ਲਿਆ। ਦੇਖੋ, 22.5 ਲੱਖ ਰੁਪਏ 'ਚ ਗੱਲ ਹੋਈ ਸੀ, ਇਹ ਕਹਿੰਦੇ ਵੀ ਅਸੀਂ 17.5 ਲੱਖ ਰੁਪਈਆ ਦੇਵਾਂਗੇ। ਬੱਚੇ ਨੇ ਉੱਥੋਂ ਵਾਪਸ ਆਉਣਾ, ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਟਿਕਟ ਧਰ ਦਿਓ, ਗਰੀਬ ਪਰਿਵਾਰ ਆ। ਉਹਨਾਂ ਨੇ 10-12 ਲੱਖ ਰੁਪਈਆ ਉਧਰੋਂ ਹੋਰ ਵੀ ਲਾਤਾ। ਅਸੀਂ ਬਿਲਕੁਲ ਇਹਨਾਂ ਦਾ ਵੀ ਪੱਖ ਲਿਆ। ਅਸੀਂ ਘੱਟੋ ਘੱਟ ਇਹਨਾਂ ਨਾਲ 15 ਮੀਟਿੰਗਾਂ ਕਰੀਆਂ। ਕੋਈ Dharna ਲਾਉਣਾ ਸਾਡਾ ਸ਼ੌਂਕ ਨਹੀਂ। ਹੁਣ ਵੀ ਅਸੀਂ ਇਹਨਾਂ ਨਾਲ 4 ਮੀਟਿੰਗਾਂ ਕਰੀਆਂ। ਜਦੋਂ ਮੀਟਿੰਗਾਂ ਤੇ ਕੋਈ ਸਿਰੇ ਨਹੀਂ ਚੜਿਆ, ਘੱਟੋ ਘੱਟ 5-7 ਮੀਟਿੰਗਾਂ ਦਾ ਬਲਜੀਤ ਨੇ ਜੋ CI ਦੇ ਇੰਚਾਰਜ ਨੇ ਉਹਨਾਂ ਨੇ ਕਰਾਈਆਂ, SP ਸਾਹਿਬ ਨੇ ਸੱਦਿਆ। ਜਦੋਂ ਆਪਾਂ ਕੋਈ ਫੈਸਲਾ ਹੀ ਕਰ ਲਿਆ ਬੈਠ ਕੇ, ਵਪਾਰ ਮੰਡਲ ਦੇ ਜੋ ਪ੍ਰਧਾਨ ਆ ਨਾਨਾ ਜੀ ਉਹ ਵੀ ਵਿੱਚ ਆ, ਕਹਿ ਦੇਣ।
ਹੁਣ ਅਗਲਾ ਫੈਸਲਾ ਕੀ ਹੋਊਗਾ ਤੁਹਾਡਾ?
ਅਗਲਾ ਫੈਸਲਾ ਦੇਖੋ ਦੇਖਦੇ ਆ, ਉਹਨਾਂ ਨਾਲ ਮੀਟਿੰਗ ਚੱਲਦੀ ਆ, ਜੇ ਸਮਝੌਤਾ ਹੁੰਦਾ ਤਾਂ ਠੀਕ ਆ, ਤਾਂ ਨਹੀਂ ਅਸੀਂ ਆਪਦਾ ਪ੍ਰਦਰਸ਼ਨ ਵਿੱਢਾਂਗੇ, ਇੱਥੇ ਅਸੀਂ Dharna ਲਾਵਾਂਗੇ। ਇਹਨਾਂ ਦਾ ਵੀ ਰਾਈਟ ਬਣਦਾ, ਜੇ ਇਹ ਵਿਰੋਧ ਕਰਨਾ ਚਾਹੁੰਦੇ ਆ, Dharna ਲਾਉਣਾ ਚਾਹੁੰਦੇ ਆ, ਲਾ ਸਕਦੇ ਆ, ਉਹ ਹਰੇਕ ਦਾ ਅਧਿਕਾਰ ਆ।
ਜਿਹੜਾ ਮੀਟਿੰਗ ਚੱਲਦੀ ਹੈ ਤੁਹਾਡੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਉਹਦੇ 'ਚ ਕੋਈ ਸਿੱਟਾ ਵਗੈਰਾ ਨਿਕਲਿਆ?
ਦੇਖੋ, ਇਹ ਸਮਾਂ ਦੱਸਦਾ ਹੁੰਦਾ ਵੀ ਸਿੱਟਾ ਨਿਕਲਦਾ ਜਾਂ ਇਹ ਗੱਲ ਕਿਹੜੇ ਪਾਸੇ ਨੂੰ ਜਾਂਦੀ ਆ। ਜਥੇਬੰਦੀ ਕਦੇ ਵੀ ਗੱਲਬਾਤ ਤੋਂ ਨਹੀਂ ਭੱਜੀ, ਚਾਹੇ 10 ਵਾਰੀ ਕੋਈ ਗੱਲਬਾਤ ਸਾਨੂੰ ਸੱਦਣ, ਅਸੀਂ ਆਵਾਂਗੇ। ਸਾਡਾ ਕਿਸੇ ਵੀ ਵਪਾਰੀ ਨਾਲ, ਕਿਸੇ ਬਾਜ਼ਾਰ ਵਾਲੇ ਨਾਲ, ਦੁਕਾਨਦਾਰ ਨਾਲ ਸਾਡਾ ਕੋਈ ਵਿਰੋਧ ਨਹੀਂ। ਇਹ ਸਾਡੇ ਭਰਾ ਗਏ, ਭਰਾ ਸੀ, ਭਰਾ ਰਹਿਣਗੇ।
ਮਤਲਬ ਕਿ ਕਿਸਾਨਾਂ ਨੇ Dharna ਲਾਇਆ ਸੀ ਇੱਥੇ ਇਮੀਗ੍ਰੇਸ਼ਨ ਦਾ, ਇਹਨਾਂ ਦਾ ਬੱਚੇ ਨੂੰ ਇੰਗਲੈਂਡ ਭੇਜਣ ਦਾ ਮਸਲਾ ਹੈ, ਉਹ ਕਾਫੀ ਦੇਰ ਤੋਂ ਚੱਲ ਰਿਹਾ ਹੈ। ਲੇਕਿਨ ਉਹਦੇ ਵਿੱਚ ਦੋਨੇ ਧਿਰਾਂ ਦੀਆਂ ਐਪਲੀਕੇਸ਼ਨਾਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ, ਲੇਕਿਨ ਉਹਦੇ ਬਾਵਜੂਦ ਕੋਈ Dharna ਲਾਉਣਾ ਬਣਦਾ ਨਹੀਂ ਹੈਗਾ। ਜਦੋਂ ਪ੍ਰਸ਼ਾਸਨ ਤੋਂ ਜਿਹੜੀ ਬਣਦੀ ਕਾਰਵਾਈ ਹੈ ਦੋਨੇ ਧਿਰਾਂ ਦੇ ਜਿਹਦੇ ਵੀ ਕੋਈ ਹੋਊਗੀ ਉਹ ਕਰ ਦੂਗਾ। ਆਪਾਂ ਨੂੰ ਪ੍ਰਸ਼ਾਸਨ ਤੇ ਖੜਨਾ ਚਾਹੀਦਾ। ਜੇ ਪ੍ਰਸ਼ਾਸਨ ਦੀ ਕਾਰਵਾਈ ਤੇ ਵੀ ਭਰੋਸਾ ਨਹੀਂ, ਕੋਰਟ 'ਚ ਆਪਣੇ ਕੋਰਟਾਂ ਹੈਗੀਆਂ ਨੇ, ਜੱਜ ਸਾਹਿਬ ਬੈਠੇ ਨੇ, ਉਹਨਾਂ ਕੋਲ ਜਾ ਕੇ ਆਪਾਂ ਆਪਣੀ ਮਤਲਬ ਕੇ ਰੱਖ ਸਕਦੇ ਹਾਂ ਗੱਲ, ਤੇ ਜੋ ਕੋਰਟ ਫੈਸਲਾ ਕਰੂ ਦੋਨੇ ਧਿਰਾਂ ਨੂੰ ਮਨਜ਼ੂਰ ਕਰਨਾ ਪੈਣਾ। ਲੇਕਿਨ ਜਦੋਂ ਆਪਾਂ ਦਰਖਾਸਤਾਂ ਦੇਣੀਆਂ, ਉਹਦੇ ਬਾਵਜੂਦ ਧਰਨੇ ਲਾਉਣੇ ਆ। ਇੱਕ ਮਹੀਨਾ ਪਹਿਲਾਂ ਵੀ Dharna ਲਾਇਆ ਸੀ, ਹੁਣ ਦੁਬਾਰੇ ਉਹ ਧਰਨੇ ਤੁਕ ਨਹੀਂ। ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦਾ ਜਿਹੜਾ ਮੈਨੀਫੈਸਟੋ ਹੈ, ਉਹਦੇ ਵਿੱਚ ਕਿਸਾਨੀ ਮੁੱਦੇ ਲਿਖੇ ਹੋਏ ਆ, ਇਹ ਮੁੱਦੇ ਨਹੀਂ ਲਿਖੇ ਹੋਏ ਵੀ ਤੁਸੀਂ ਲੋਕਾਂ ਦੇ ਪੈਸੇ ਦਬਾਓ, ਲੋਕਾਂ ਦੇ Dharna, ਤਾਂ ਲੋਕਾਂ ਦੇ ਮਤਲਬ ਕਿ ਇਸ ਗੱਲ ਤੋਂ ਆਪਦੇ ਮੁੱਦਿਆਂ ਤੋਂ ਭਟਕਣਾ ਕਿਸਾਨ ਯੂਨੀਅਨ ਦੇ। ਇਹ ਤਾਂ ਇੱਕ ਬਲੈਕਮੇਲਿੰਗ ਹੈ, ਪੇਡ ਧਰਨੇ ਲੱਗਦੇ ਨੇ, ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਕਿਸਾਨ ਹੀ ਨਹੀਂ ਸਮਝਦਾ, ਜਿਹੜੇ ਕਿਸਾਨ ਨੇ ਉਹ ਤਾਂ ਇਹ ਕੰਮ ਕਰਦੇ ਨਹੀਂ ਹੈਗੇ, ਤੇ ਵਪਾਰੀਆਂ ਤੇ ਕਿਸਾਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਠੀਕ ਹੈ, ਤੇ ਇੱਕ ਦੂਜੇ ਦਾ ਕੰਮ ਨਹੀਂ ਚੱਲਦਾ। ਲੇਕਿਨ ਜੋ ਇਹ ਹਾਲਾਤ ਨੇ, ਇਹ ਕੋਈ ਕਿਸਾਨਾਂ ਵਪਾਰੀਆਂ ਵਾਲੇ ਨਹੀਂ ਹੈਗੇ, ਇਹ ਤਾਂ ਪਿਓਰ ਤੇ ਪਿਓਰ ਬਲੈਕਮੇਲਿੰਗ ਹੈ, ਠੀਕ ਹੈ। ਪੇਡ ਧਰਨੇ ਲੱਗਦੇ ਨੇ, ਇਹ ਕੋਈ ਤਰੀਕਾ ਨਹੀਂ ਹੈਗਾ। ਇਹ ਤਾਂ Punjab ਦੇ ਵਿੱਚੋਂ ਵਪਾਰ ਨੂੰ ਖਤਮ ਕਰਨ ਦੀ ਗੱਲ ਹੈਗੀ। ਜੇ Punjab ਦੇ ਵਿੱਚ ਵਪਾਰ ਖਤਮ ਹੋ ਗਿਆ, ਤੁਸੀਂ ਭੁੱਖ ਨਾਲ ਮਰੋਗੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵਪਾਰੀਆਂ ਨੂੰ, ਭੁੱਖ ਨਾਲ ਨਾ ਮਰੋ, ਭੁੱਖ ਨਾਲ ਮਰਨ ਦੀ ਬਜਾਏ ਆਪਾਂ ਲੜ ਕੇ ਮਰੋ। ਲੜ ਕੇ ਮਰਨਾ ਚੰਗੀ ਗੱਲ ਆ, ਭੁੱਖ ਨਾਲ ਮਰਨਾ ਚੰਗੀ ਗੱਲ ਨਹੀਂ ਹੈਗੀ। ਆਪਾਂ ਆਪਣੇ ਹੱਕਾਂ ਪਿੱਛੇ ਲੜਾਈ ਲੜੋ, ਇਹ ਕੋਈ ਤਰੀਕਾ ਨਹੀਂ।
ਡੰਗ ਕਿਵੇਂ ਚਲਾਈ?
ਡਾਂਗਾ ਤਾਂ ਹੁਣ ਇੱਥੇ ਬੈਠੇ ਸੀਗੇ, ਸਮਝੌਤੇ ਦੀ ਗੱਲ ਚੱਲਦੀ ਸੀ ਅਸੀਂ, ਤੇ ਕਿਸਾਨ ਨੇ ਟੈਂਟ ਲਾਉਣਾ ਸ਼ੁਰੂ ਕਰਤਾ, ਵਪਾਰੀਆਂ ਨੇ ਰੋਕਤਾ ਵੀ ਭਾਈ ਟੈਂਟ ਨਾ ਲਾਓ, ਆਪਣੀ ਗੱਲ ਚੱਲਦੀ ਹੈ, ਜਾਂ ਟੈਂਟ ਅਸੀਂ ਨਹੀਂ ਲੱਗਣ ਦੇਣਾ। ਇੰਨੇ 'ਚ ਉਹਨਾਂ ਨੇ ਡਾਂਗਾਂ ਮਾਰੀਆਂ, ਆਪਣੇ ਇੱਕ ਦੋ ਬੰਦੇ ਦੇ ਡਾਂਗਾਂ ਵੱਜੀਆਂ, ਜ਼ਖਮੀ ਹੋ ਗਏ, ਤੇ ਇਹ ਇਹਨਾਂ ਨੇ ਕੀਤਾ। ਇਹਨਾਂ ਨੂੰ ਡਾਂਗਾਂ ਨਾਲ ਹੀ ਰੱਖਦੇ ਨੇ, ਤੇ ਜੇ ਆਪਾਂ ਕੋਈ ਚੀਜ਼ ਚੱਕ ਲਈਏ, ਵਪਾਰੀ ਜਾਂ ਕੋਈ ਹੋਰ, ਉਹ ਸਾਲਾ ਹਥਿਆਰ ਬਣ ਜਾਂਦਾ। ਤੇ ਪ੍ਰਸ਼ਾਸਨ ਦੇ ਸਾਹਮਣੇ ਡਾਂਗਾਂ ਮਾਰੀਆਂ, ਕੈਮਰੇ ਲੱਗੇ ਹੋਏ ਨੇ, ਲੋਕਾਂ ਕੋਲ ਵੀਡੀਓਜ਼ ਨੇ। ਇਹ ਕੋਈ ਤਰੀਕਾ ਥੋੜ੍ਹੀ ਆ ਕੋਈ ਇਹ। ਜੇ ਇਹ ਹਾਲਾਤ ਰਹੇ Punjab ਤੋਂ ਦਿਨੋਂ ਦਿਨ ਜਿਹੜੀਆਂ ਕੰਪਨੀਆਂ ਸੀ ਵੱਡੀਆਂ ਆ ਨਹੀਂ ਰਹੀਆਂ, ਜਿਹੜੀਆਂ ਸੀਗੀਆਂ ਉਹ ਜਾਈ ਜਾਂਦੀਆਂ, ਜਿਹੜੇ ਮਾੜੇ ਮੋਟੇ ਆਪਾਂ ਬਚੇ ਆ, ਆਪਾਂ ਨੂੰ Punjab ਛੱਡਣਾ ਪਊਗਾ। ਬਸ ਹੁਣ ਤਾਂ ਇਹ ਹੈ, ਮੈਂ ਉਹੀ ਗੱਲ ਵਾਰ-ਵਾਰ ਕਹਿਣਾ ਵੀ ਇਹ ਨਾਅਰਾ ਬਣਾ ਲਓ ਵੀ ਭੁੱਖ ਨਾਲ ਮਰਨਗੇ ਇਹ, ਆਪਾਂ ਨੂੰ Punjab ਖਾਲੀ ਕਰਕੇ, ਵੀ ਉਹ ਤੋਂ ਇਲਾਵਾ ਭੁੱਖ ਨਾ ਮਰੇ, ਆਪਾਂ ਲੜ ਕੇ ਮਰੋ, ਭੁੱਖ ਨਾਲ ਮਰਨ ਦੀ ਲੋੜ ਨਹੀਂ। ਤੇ ਪੂਰਾ ਆਪਦਾ ਸਿਸਟਮ ਹੈ ਜਿਹੜਾ ਉਹਦਾ ਕਰਕੇ ਚਲੋ ਜਿਹੜੇ ਬਲੈਕਮੇਲਰ ਇਹਨਾਂ ਨੂੰ ਵਪਾਰੀਆਂ ਨੂੰ ਸੌਦਾ ਨਹੀਂ ਦੇਣਾ ਚਾਹੀਦਾ।
ਜੇ ਹੁਣ ਹਜੇ ਵੀ ਨਾ,
ਇਹਨਾਂ ਦੇ ਚਿਹਰੇ ਫੋਟੋਆਂ ਆਪਣੀਆਂ ਦੁਕਾਨਾਂ 'ਤੇ ਲਾ ਲਓ, ਇਹਨਾਂ ਦਾ ਬਾਈਕਾਟ ਕਰ ਦਿਓ, 1 ਰੁਪਏ ਦਾ ਸੌਦਾ ਨਾ ਦਿਓ ਉਹਨਾਂ ਨੂੰ।
ਜੇ ਹਜੇ ਵੀ ਨਾ ਕੋਈ ਹੱਲ ਹੋਇਆ ਫਿਰ?
ਹੱਲ ਨਹੀਂ ਹੋਇਆ ਜੀ, ਅਸੀਂ ਕੱਲ੍ਹ ਨੂੰ ਸਾਰਾ ਬਰਨਾਲਾ ਬੰਦ ਕਰਾਵਾਂ, 4 ਦਿਨਾਂ ਨੂੰ Punjab ਬੰਦ ਕਰਾਵਾਂਗੇ ਅਸੀਂ ਵੀ ਵਪਾਰ ਮੰਡਲ ਚਲਾਵਾਂਗੇ ਅਸੀਂ। ਐਂ ਕੋਈ ਕਿਸੇ ਗੱਲ ਤੋਂ ਭੱਜਦੇ ਨਹੀਂ ਹੈਗੇ। ਕੋਈ ਜਾਇਜ਼ ਗੱਲ ਹੈ, ਜਾਇਜ਼ ਗੱਲ ਤੋਂ ਅਸੀਂ ਕੋਈ ਪਿੱਛੇ ਵੀ ਨਹੀਂ ਹਟਦੇ। ਕੋਈ ਸਮਝੌਤਾ, ਦੋ ਮੁੰਡੇ ਭੇਜੇ ਸੀ, ਜਿਹੜੀ ਦੂਜੀ ਧਿਰ ਸੀ ਉਹਨਾਂ ਨੇ ਵੀ ਦਰਖਾਸਤ ਦਿੱਤੀ ਸੀ, ਕੋਈ Dharna ਨਹੀਂ, ਕੋਈ ਗਾਲ ਨਹੀਂ, ਥੱਪੜ ਨਹੀਂ। CIA ਬੈਠੇ 8.25 ਲੱਖ ਰੁਪਏ 'ਚ ਨਿਬੜ ਗਿਆ ਉਹਨਾਂ ਦਾ। ਸੇਮ ਮੁੰਡੇ ਇਕੱਠੇ ਗਏ ਸੀਗੇ, ਤੇ ਉਹੀ ਚੀਜ਼ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਉਹ ਜਿਹਾ ਕੁਛ ਤੁਹਾਨੂੰ ਦੇਣ ਨੇ, ਪਰ ਹੁਣ ਇਹ ਕਿਸਾਨ ਜਦੋਂ ਪੇੜ ਧਰਨੇ ਨੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰਾ ਕੀਤਾ ਦਾ ਸਿਸਟਮ ਸੈੱਟ।
ਜੀ, ਅੱਜ ਸਵੇਰ ਤੋਂ ਬਰਨਾਲਾ ਦੇ ਜੋੜੇ ਪੰਪਾਂ ਦੇ ਕੋਲੇ ਬਾਂਸਲ ਟਾਇਰ ਦੀ ਦੁਕਾਨ ਦੇ ਬਾਹਰ BKU Dakaunda ਵੱਲੋਂ ਇੱਕ ਸ਼ੈਫੀ ਮਿੱਤਲ ਵਾਸੀ ਸੈਣਾ ਦਾ ਜੋ ਬਾਹਰ ਭੇਜਿਆ ਸੀ, ਉਹਦੇ ਮਸਲੇ ਨੂੰ ਲੈ ਕੇ ਅੱਜ ਸਵੇਰ ਤੋਂ Dharna ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਿ ਇੱਕ ਪਾਸੇ ਕਿਸਾਨ ਯੂਨੀਅਨ ਦੇ ਜਿਹੜੇ ਪ੍ਰੋਟੈਸਟਰਸ ਨੇ ਉਹ ਵੀ ਆਪਣਾ Dharna ਦੇ ਰਹੇ ਸੀ ਤੇ ਵਪਾਰ ਮੰਡਲ ਵੀ ਵੱਲੋਂ ਵੀ ਕੁਝ ਦੁਕਾਨਦਾਰ ਜਿਹੜੇ ਆ ਉਹ ਬਾਂਸਲ ਟਾਇਰ ਵਾਲੇ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਉੱਥੇ ਹਾਜ਼ਰ ਸੀਗੇ। ਤੋਂ ਸਵੇਰ ਤੋਂ ਇਹ ਗੱਲਬਾਤ ਜਦੋਂ ਚੱਲ ਰਹੀ ਸੀ ਤਾਂ ਦੋਨਾਂ ਧਿਰਾਂ ਦੇ ਜਿਹੜੇ ਮੋਹਤਬਾਰ ਬੰਦਿਆਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਮੀਟਿੰਗ ਕਰਵਾਈ ਗਈ। ਸਵੇਰੇ ਪਹਿਲਾਂ ਇੱਕ 10 ਵਜੇ ਮੀਟਿੰਗ ਕਰਵਾਈ ਗਈ, ਉਸ ਤੋਂ ਬਾਅਦ ਦੋ ਮੀਟਿੰਗਾਂ ਹੋਰ ਹੋ ਚੁੱਕੀਆਂ ਨੇ। ਇਹ ਸਾਰੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ ਤੇ ਮੀਟਿੰਗਾਂ ਦੇ ਵਿੱਚ ਸਹਿਮਤੀ ਵੀ ਜਿਹੜੀ ਆਲਮੋਸਟ ਬਣ ਗਈ ਸੀ। ਤੇ ਜਦੋਂ ਇਹ ਮੀਟਿੰਗ ਚੱਲ ਹੀ ਰਹੀ ਸੀ ਉਸ ਦੇ ਦੌਰਾਨ ਹੀ, ਕਿਉਂਕਿ ਜਿਹੜੇ ਇਹਨਾਂ ਦੇ ਮੋਹਤਬਾਰ ਜ਼ਿੰਮੇਦਾਰ ਬੰਦੇ ਨੇ ਉਹ ਸਾਰੇ ਮੀਟਿੰਗ ਵਿੱਚ ਆ ਚੁੱਕੇ ਸੀ, ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਇੱਕ ਦੂਜੇ ਦੇ ਨਾਲ ਤੂੰ ਤੂੰ ਮੈਂ ਮੈਂ ਜਿਹੜੀ ਕੀਤੀ ਗਈ। ਕੁਝ ਜਿਹੜਾ ਟੈਂਟ ਲਾਉਣ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਥੋੜ੍ਹੀ ਬਹੁਤ ਇਹਨਾਂ ਦੀ ਉੱਥੇ ਧੱਕਾ ਮੁੱਕੀ ਵੀ ਹੋਈ ਦੋਨਾਂ ਪਾਸਿਆਂ ਤੋਂ। ਤੇ ਜਦੋਂ ਇਸ ਗੱਲ ਦਾ ਪਤਾ ਲੱਗਿਆ, ਤੁਰੰਤ ਜਿਹੜਾ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਪੁਲਿਸ ਪ੍ਰਸ਼ਾਸਨ ਨੇ ਵਿੱਚ ਪੈ ਕੇ ਜਿਹੜੀ ਪਹਿਲਾਂ ਤਾਂ ਇਹ ਲੜਾਈ ਹੋ ਰਹੀ ਸੀ ਉਸ ਨੂੰ ਜਿਹੜਾ ਹਟਾਇਆ ਤੇ ਜਿਹੜੇ ਕਿਸਾਨ ਯੂਨੀਅਨ ਦੇ ਜੋ ਆਗੂ ਸੀ ਉਹਨਾਂ ਨੇ ਵੀ ਆਪਣੇ ਜਿਹੜੇ ਕਿਸਾਨ ਜਥੇਬੰਦੀ ਵਾਲੇ ਸੀਗੇ ਉਹਨਾਂ ਨੂੰ ਸ਼ਾਂਤ ਕਰਵਾਇਆ, ਜਿਹੜੇ ਵਪਾਰ ਮੰਡਲ ਦੇ ਆਗੂ ਸੀ ਉਹਨਾਂ ਨੇ ਵੀ ਵਪਾਰੀਆਂ ਨੂੰ ਜਿਹੜਾ ਸ਼ਾਂਤ ਕਰਵਾਇਆ। ਜੋ ਦੋਨਾਂ ਧਿਰਾਂ ਦੇ ਵਿੱਚ ਜੋ ਇੱਕ ਲੜਾਈ ਜਾਂ ਤਣਾਅ ਦਾ ਮਾਹੌਲ ਬਣਿਆ ਸੀਗਾ ਉਸ ਨੂੰ ਸ਼ਾਂਤ ਕਰਵਾ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਆਗੂਆਂ ਦੀ ਅਪੀਲ ਦੇ ਉੱਤੇ ਜਿਹੜੇ ਕਿਸਾਨ ਯੂਨੀਅਨ ਦੇ ਜੋ ਧਰਨਾਕਾਰੀ ਕਿਸਾਨ ਸੀਗੇ ਉਹ ਵੀ ਧਰਨੇ ਨੂੰ ਖਾਲੀ ਕਰਕੇ ਇੱਥੋਂ ਵਾਪਸ ਜਾ ਚੁੱਕੇ ਨੇ ਤੇ ਜਿਹੜੇ ਵਪਾਰ ਮੰਡਲ ਵੱਲੋਂ ਅਪੀਲ ਕੀਤੀ ਗਈ ਉਹਨਾਂ ਦੀ ਅਪੀਲ ਦੇ ਉੱਤੇ ਵੀ ਜਿਹੜੇ ਵਪਾਰੀ ਵਰਗ ਸੀ ਉਹ ਵੀ ਸਿਰਫ ਜਿਹੜੇ ਕਿ ਮੋਹਤਬਾਰ ਬੰਦਿਆਂ ਨੂੰ ਛੱਡ ਕੇ ਬਾਕੀ ਇਸ ਜਿਹੜੀ ਜਗ੍ਹਾ ਨੂੰ ਖਾਲੀ ਕਰ ਚੁੱਕੇ ਨੇ, ਤਾਂ ਜਿਹਦੇ ਨਾਲ ਕਿ ਜਿਹੜਾ ਤਣਾਅ ਦੀ ਸਥਿਤੀ ਦੁਬਾਰਾ ਨਾ ਬਣ ਸਕੇ। ਹੁਣ ਵੀ ਦੁਬਾਰਾ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਵਪਾਰ ਮੰਡਲ ਦੇ ਆਗੂ ਗੱਲਬਾਤ ਕਰ ਰਹੇ ਨੇ ਤੇ ਜਲਦੀ ਇਸ ਦਾ ਜਿਹੜਾ ਨਿਪਟਾਰਾ ਕਰ ਦਿੱਤਾ ਜਾਏਗਾ।
ਸਰ, ਜਿਹਨੇ ਡਾਂਗਾ ਚਲਾਈਆਂ ਜਾਂ ਜ਼ਖਮੀ, ਕਿੰਨੇ ਜ਼ਖਮੀ ਹੋਏ ਤੇ ਡਾਂਗਾ ਜੇ ਚਲਾਈ ਉਹਨਾਂ ਦੀ ਕਾਰਵਾਈ ਹੋਊ?
ਦੇਖੋ ਜੀ, ਹਲੇ ਇਹਨਾਂ ਦੇ ਵਿੱਚ ਜੋ ਐਟ ਪ੍ਰੈਜ਼ੈਂਟ ਮੇਰੇ ਕੋਲ ਇਨਫੋਰਮੇਸ਼ਨ ਹੈ, ਦੋਨਾਂ ਪਾਰਟੀਆਂ ਦੇ ਵਿੱਚੋਂ ਕੋਈ ਵੀ ਹਲੇ ਤੱਕ ਕੋਈ ਦਾਖਲ ਨਹੀਂ ਹੋਇਆ ਜਾਂ ਕਿਸੇ ਨੇ ਬਿਆਨ ਨਹੀਂ ਲਿਖਾਏ। ਬਟ ਜਿਹੜਾ ਕੋਈ ਵੀ ਜਿਹੜਾ ਜਿਹਦੇ ਕੋਈ ਸੱਟ ਵੱਜੀ ਹੈ ਜਾਂ ਕੋਈ ਵੀ ਹੈ, ਜੇ ਕੋਈ ਵੀ ਦਾਖਲ ਹੁੰਦਾ ਜਾਂ ਕੋਈ ਵੀ ਬਿਆਨ ਸਾਡੇ ਕੋਲ ਆਉਂਦਾ, ਜਿਹਦੇ ਵੱਲੋਂ ਵੀ ਇਹ ਹੁੜਦੰਗ ਮਚਾਇਆ ਗਿਆ, ਜਿਹਦਾ ਉਹਨੂੰ ਆਇਡੈਂਟੀਫਾਈ ਕਰਕੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਜਿਵੇਂ ਵਪਾਰੀਆਂ ਦਾ ਤਾਂ ਪੈਸੇ ਲੈਣ ਦੇਣ ਦਾ ਮਸਲਾ ਸੀ, ਇਸ ਤਰ੍ਹਾਂ ਕਿਸਾਨਾਂ ਦਾ Dharna ਲਾਣਾ ਤੇ ਕਿਸੇ ਦਾ ਹਮਲਾ ਕਰਨਾ, ਸੜਕ ਜਾਮ ਕਰਨੀ, ਸਾਰੇ ਸ਼ਹਿਰ ਨੂੰ ਕਰਨਾ, ਕਿ ਇਹ ਅੱਗੇ ਇੱਥੇ ਕੋਈ ਇਹਦਾ ਬੰਦੋਬਸਤ ਨਹੀਂ ਕੀਤਾ ਜਾਊਗਾ ਰੋਕ ਟੋਕ ਵਾਸਤੇ?
ਦੇਖੋ ਜੀ, ਇਹ ਜਿਹੜਾ Dharna ਲਾਇਆ ਜਾ ਰਿਹਾ ਸੀਗਾ, ਕਾਫੀ ਦਿਨਾਂ ਤੋਂ ਇਹਦੀ ਗੱਲਬਾਤ ਇਹਨਾਂ ਦੀ ਚੱਲ ਰਹੀ ਸੀ। ਪਿਛਲੀ ਜਿਹੜਾ ਪਹਿਲਾਂ ਇਹਨਾਂ ਦਾ ਰਾਜੀਨਾਮਾ ਹੋਇਆ ਸੀ, ਉਸ ਰਾਜੀਨਾਮੇ ਤੋਂ ਬਾਅਦ ਕੁਝ ਰਾਜੀਨਾਮੇ ਦੀਆਂ ਸ਼ਰਤਾਂ ਨੂੰ ਲੈ ਕੇ ਜਿਹੜਾ ਇਹਨਾਂ ਦਾ ਡਿਸਪਿਊਟ ਪੈ ਗਿਆ ਸੀ, ਜਿਸ ਕਰਕੇ ਉਹਨਾਂ ਨੇ ਰੋਸ ਦੇ ਤੌਰ ਤੇ ਇਹਨਾਂ ਦੇ ਦੁਕਾਨ ਦੇ ਬਾਹਰ ਜਿਹੜਾ Dharna ਲਾਇਆ ਹੋਇਆ ਸੀਗਾ। ਉਹ ਜਿਹੜਾ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂ ਮੀਡੀਆ ਨੂੰ ਵੀ ਬੇਨਤੀ ਕਰਾਂਗਾ ਕਿ ਇਸ ਨੂੰ ਕੋਈ ਕਿਸਾਨ ਵਰਸਸ ਵਪਾਰੀ ਜਾਂ ਸੈਂਸੇਸ਼ਨਲ ਨਿਊਜ਼ ਦੇ ਤੌਰ ਤੇ ਇਹਨੂੰ ਨਾ ਲਿਆ ਜਾਵੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਵਪਾਰੀ ਵਰਗ ਇੱਕ ਪਾਸੇ ਤੇ ਕਿਸਾਨ ਇੱਕ ਪਾਸੇ ਨੇ। ਇਹ ਸਿਰਫ ਇੱਕ ਜਿਹੜਾ ਸਿਵਲ ਡਿਸਪਿਊਟ ਟਾਈਪ ਮੈਟਰ ਹੈਗਾ। ਈਵਨ ਕਿ ਜਿਹੜਾ ਉਹ ਮੁੰਡਾ ਯੂਕੇ ਗਿਆ ਹੋਇਆ, ਉਹ ਖੁਦ ਇੱਕ ਜਿਹੜਾ ਮਹਾਜਨ ਪਰਿਵਾਰ ਨੂੰ ਜਿਹੜਾ ਬਿਲੋਂਗ ਕਰਦਾ ਹੈਗਾ। ਸੋ ਐਸ ਸੱਚ ਦੋਨਾਂ ਪਾਸਿਓਂ ਕੋਈ ਕੁੜੱਤਣ ਵਾਲੀ ਜਾਂ ਲੜਾਈ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹ ਜਿਹੜਾ ਕੀਤਾ ਗਿਆ ਸੀਗਾ ਤੇ ਜਿਹੜਾ Dharna ਸੀ ਉਹ ਵੀ ਸ਼ਾਂਤੀਪੂਰਨ ਚੱਲ ਰਿਹਾ ਸੀਗਾ ਤੇ ਇਹਦੇ ਵਿੱਚ ਹੁਣ ਨੈਗੋਸ਼ੀਏਸ਼ਨ ਰਾਹੀਂ ਹੀ, ਗੱਲਬਾਤ ਰਾਹੀਂ ਹੀ ਸਾਰਾ ਕੱਢਿਆ ਜਾ ਰਿਹਾ ਤੇ ਗੱਲਬਾਤ ਰਾਹੀਂ ਇਹਨੂੰ ਜਿਹੜਾ ਨਿਬੇੜ ਲਿਆ ਜਾਏਗਾ।